ਇੱਕ ਰਾਜਾ ਸੀ ਬਾਦਸ਼ਾਹ, ਗਰਮੀ ਦੀ ਰੁੱਤ ਸੀ, ਸ਼ਿਕਾਰ ਕਰਦਾ ਪਿਆ ਸੀ। ਸ਼ਿਕਾਰ ਦੇ ਪਿੱਛੇ ਲੱਗਿਆ, ਦੂਰ ਨਿਕਲ ਗਿਆ। ਰਸਤੇ ਦੇ ਵਿੱਚ ਉਹਦੇ ਘੋੜੇ ਦਾ ਪੈਰ ਟੋਏ ਵਿੱਚ ਡਿੱਗਿਆ, ਘੋੜਾ ਲੰਗੜਾ ਹੋ ਗਿਆ। ਲੰਗੜਾ ਘੋੜਾ ਚੱਲ ਨਹੀਂ ਸਕਦਾ। ਰਾਜਾ ਆਪਣੇ ਕਾਫਲੇ ਤੋਂ ਵਿਛੜ ਗਿਆ, ਭਟਕ ਗਿਆ। ਬੜਾ ਪਿਆਸਾ ਏ, ਤ੍ਰੇਹ ਲੱਗੀ ਏ, ਪਿਆਸ ਲੱਗੀ ਏ। ਹੱਥ ਵਿੱਚ ਉਹਦੇ ਕਿਰਪਾਨ ਹੈ, ਸ੍ਰੀ ਸਾਹਿਬ ਹੈ। ਕੀ ਵੇਖਦਾ ਏ, ਅੱਗੇ ਉਹਨੂੰ ਲੱਕੜਹਾਰਾ ਮਿਲ ਗਿਆ। ਲੱਕੜਹਾਰੇ ਦੇ ਕੋਲ ਮਸ਼ਕ ਹੈ। ਮਸ਼ਕ ਪਾਣੀ ਦਾ ਰੱਖਣ ਵਾਲਾ ਇੱਕ ਭਾਂਡਾ ਸੀ ਜਿਹੜਾ ਚਮੜੇ ਤੋਂ ਬਣਦਾ ਹੈ। ਅੱਜ ਵੀ ਕਿਤੇ ਕਿਤੇ ਮਸ਼ਕ ਹੈ। ਮੈਂ ਰਾਜਸਥਾਨ ਗਿਆ ਹੁਣੀ, ਚਿਤੌੜਗੜ੍ਹ, ਜਿੱਥੇ ਮੀਰਾ ਨੂੰ ਜ਼ਹਿਰ ਦਾ ਪਿਆਲਾ ਪਿਲਾਇਆ ਹੈ। ਪਿਆਰ ਵਾਲਿਓ, ਬਾਰਾਂ ਕਿਲੋਮੀਟਰ 'ਚ ਮੀਰਾਂ ਦਾ ਘਰ ਹੈ ਚਿਤੌੜਗੜ੍ਹ, ਜਿੱਥੇ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਚਰਨ ਚਿੰਨ੍ਹ ਲੱਗੇ ਹੋਏ ਨੇ, ਚਰਨ ਛਤਰੀ ਉਹਨਾਂ ਦੀ ਚਰਨ ਚਿੰਨ੍ਹ ਸਥਾਪਿਤ ਨੇ, ਪੂਜਾ ਹੁੰਦੀ ਏ ਮੇਰੇ ਗੁਰੂ ਰਵਿਦਾਸ ਦੇ ਚਰਨਾਂ ਦੀ। ਉੱਥੇ ਮੀਰਾ ਨੂੰ ਜ਼ਹਿਰ ਦਾ ਪਿਆਲਾ ਪਿਲਾਇਆ ਸੀ, ਪਰ ਮੇਰੇ ਗੁਰੂ ਨੇ ਮੀਰਾ ਨੂੰ ਤੱਤੀ ਵਾ ਨਾ ਲੱਗਣ ਦਿੱਤੀ। ਗੁਰਬਾਣੀ ਕਹਿੰਦੀ, ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਉਹ ਬਾਲ ਨਹੀਂ ਵਿੰਗਾ ਹੋਣ ਦਿੰਦਾ। ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਰਾਜੇ ਨੂੰ ਪਿਆਸ ਲੱਗੀ, ਉਹ ਕਹਿੰਦਾ ਮੈਨੂੰ ਪਾਣੀ ਪਿਲਾ। ਉਹਨੇ ਪਾਣੀ ਪਿਲਾਇਆ। ਉਹਨੇ ਵੇਖ ਲਿਆ ਕਿ ਬਾਦਸ਼ਾਹ ਲੱਗਦਾ ਏ, ਕਲਗੀ ਲੱਗੀ ਏ, ਸ਼ਾਹੀ ਲਿਬਾਸ ਹੈ। ਰਾਜਾ ਕਹਿਣ ਲੱਗਾ, ਲੱਕੜਹਾਰਿਆ, ਮੈਂ ਬਾਦਸ਼ਾਹ ਵਾਂ ਇਸ ਮੁਲਕ ਦਾ, ਮੈਂ ਕਾਫਲੇ ਤੋਂ ਵਿਛੜ ਗਿਆ, ਮੈਨੂੰ ਜੰਗਲ ਵਿੱਚ ਬਾਹਰ ਜਾਣ ਦਾ ਰਾਹ ਨਹੀਂ ਪਤਾ, ਮੈਨੂੰ ਬਾਹਰ ਲੈ ਕੇ ਚੱਲ। ਅੱਗੇ ਅੱਗੇ ਲੱਕੜਹਾਰਾ, ਪਿੱਛੇ ਪਿੱਛੇ ਰਾਜਾ ਜੰਗਲ ਤੋਂ ਬਾਹਰ ਆ ਗਏ। ਕਿਉਂਕਿ ਹਰੇਕ ਬੰਦਾ ਆਪਣੇ ਆਪਣੇ ਕੰਮ ਦਾ ਭੇਤੀ ਹੁੰਦਾ ਹੈ। ਉਹ ਬਾਦਸ਼ਾਹ ਕਹਿਣ ਲੱਗਿਆ, ਐ ਲੱਕੜਹਾਰੇ, ਤੂੰ ਮੇਰੀ ਜਾਨ ਬਚਾਈ ਏ, ਮੰਗ ਕੀ ਮੰਗਦਾ? ਹੁਣ ਮੰਗਣਾ ਕੋਈ ਸੌਖੀ ਗੱਲ ਨਹੀਂ ਹੈ। ਮੰਗਣ ਦੀ ਕਲਾ ਵੀ ਹਰੇਕ ਬੰਦੇ ਨੂੰ ਮਾਫ ਕਰਨਾ ਨਹੀਂ ਹੁੰਦੀ। ਅਸੀਂ ਕੀ ਮੰਗਦੇ ਹਾਂ? ਅਸੀਂ ਵੀ ਪਿਆਰਿਓ ਕੌਡੀਆਂ ਮੰਗੀ ਜਾਂਦੇ ਹਾਂ, ਜੋ ਮੰਗਣ ਵਾਲੀ ਅਵਸਥਾ ਹੈ ਉਹ ਨਹੀਂ ਮੰਗਦੇ। ਹੁਣ ਲੱਕੜਹਾਰਾ ਪਤਾ ਕੀ ਮੰਗਦਾ? ਰਾਜਨ, ਤੇਰੇ ਅਧਿਕਾਰੀ ਮੈਨੂੰ ਲੱਕੜਾਂ ਨਹੀਂ ਕੱਟਣ ਦਿੰਦੇ, ਮੈਨੂੰ ਲੱਕੜਾਂ ਕੱਟਣ ਦਾ ਪਰਮਿਟ ਦੇ ਦੇ। ਰਾਜਾ ਕਹਿੰਦਾ, ਰਾਜਾ ਹੱਸਿਆ, ਓਏ ਲੱਕੜਹਾਰਿਆ, ਮੈਂ ਰਾਜਾ ਵਾਂ, ਤੂੰ ਹੀਰੇ ਮੰਗ, ਜਵਾਹਰ ਮੰਗ, ਮੋਤੀ ਮੰਗ, ਧਨ ਮੰਗ, ਦੌਲਤ ਮੰਗ, ਵਜ਼ੀਰੀ ਮੰਗ, ਤੂੰ ਭੂਮੀ ਮੰਗ, ਇਹ ਕੀ ਮੰਗਦਾ ਪਿਆ ਲੱਕੜ ਕੱਟਣ ਦਾ ਪਰਮਿਟ? ਕਹਿੰਦਾ ਨਾ ਜੀ, ਮੈਨੂੰ ਲੱਕੜਾਂ ਕੱਟਣੀਆਂ ਆਉਂਦੀਆਂ ਨੇ, ਮੈਂ ਲੱਕੜੀਆਂ ਕੱਟਾਂਗਾ। ਦੇਖੋ, ਮਾਫ ਕਰਨਾ, ਨਾਲੀ ਦੇ ਕੀੜੇ ਨੂੰ ਤੁਸੀਂ ਗੰਦਗੀ ਚੋਂ ਕੱਢ ਕੇ ਬਾਹਰ ਰੱਖਦੇ ਹੋ ਨਾ, ਉਹ ਬਾਹਰ ਮਰ ਜਾਏਗਾ, ਉਹ ਗੰਦਗੀ 'ਚ ਜਾਏਗਾ।
ਰਾਜਾ ਕਹਿੰਦਾ ਕੋਈ ਗੱਲ ਨਹੀਂ, ਠੀਕ ਹੈ, ਆ ਮੇਰੇ ਉੱਤਰ ਦੇ ਵੱਲ ਮੇਰਾ ਚੰਦਨ ਦਾ ਬਹੁਤ ਵੱਡਾ ਬਾਗ ਹੈ, ਵੇਖੋ ਹੁਣ ਕਿਆ ਵਿਡੰਬਨਾ ਹੋਈ, ਚੰਦਨ ਦਾ ਬਾਗ ਹੈ, ਇਹਦਾ ਪਟਾ ਲਿਖਤਾ ਤੈਨੂੰ ਸੌ ਸਾਲ ਦਾ, ਜਾ ਆਨੰਦ ਕਰ। ਉਹ ਠਹਿਰਿਆ ਲੱਕੜਹਾਰਾ, ਉਹਨੇ ਧਰ ਲਿਆ ਇੱਕ ਵਾਢੇ ਤੋਂ ਚੰਦਨ ਦਾ ਬਾਗ, ਵੱਢ ਵੱਢ ਕੇ ਟੁੱਕ ਟੁੱਕ ਕੇ ਉਹਨੂੰ ਕੋਲੇ ਕਰਕੇ ਭੱਠੀ ਵਿੱਚ ਸਾੜ ਕੇ ਉਹਦੇ ਕੋਲੇ ਬਾਜ਼ਾਰ ਵਿੱਚ ਵੇਚਤੇ ਚੰਦਨ ਦੇ ਸਾਰੇ। ਸਾਰਾ ਹੀ ਉਹ ਬਾਗ ਵੱਢਿਆ ਗਿਆ, ਕਟਿਆ ਗਿਆ। ਵਰਸ਼ਾ ਰੁੱਤ ਆ ਗਈ, ਮੀਂਹ ਲੱਗ ਪਿਆ, ਭੱਠੀ ਬਲੀ ਨਾ, ਕੋਲੇ ਬਣੇ ਨਹੀਂ, ਭੱਠੀ ਬਲੀ ਨਾ। ਉਹਨੇ ਸੋਚਿਆ ਵੀ ਬੱਚੇ ਟੁੱਕਰ ਤੋਂ ਭੁੱਖੇ ਰਹਿਣਗੇ, ਉਹਨੇ ਲੱਕੜਾਂ ਚੁੱਕੀਆਂ ਚੰਦਨ ਦੀਆਂ, ਕਹਿੰਦਾ ਅੱਜ ਲੱਕੜਾਂ ਹੀ ਬਾਜ਼ਾਰ 'ਚ ਵੇਚ ਦਿੰਦੇ ਆ। ਹੁਣ ਜਦੋਂ ਚੰਦਨ ਦੀ ਲੱਕੜ ਬਾਜ਼ਾਰ ਵਿੱਚੋਂ ਗਈ ਨਾ, ਚੰਦਨ ਨਾਲ ਸਾਰਾ ਬਾਜ਼ਾਰ ਮਹਿਕ ਉੱਠਿਆ। ਮਾਫ ਕਰਨਾ, ਜਿਹੜਾ ਕਿਰਿਆ ਕਰਮ ਉੱਤੇ ਤੁਸੀਂ ਲਿਆਂਦੇ ਹੋ ਨਾ ਚੰਦਨ ਦੀ ਲੱਕੜੀ, ਉਹ ਚੰਦਨ ਨਹੀਂ ਹੁੰਦਾ, ਉਹ ਲੱਕੜ ਕੋਈ ਹੋਰ ਹੀ ਹੁੰਦੀ ਏ, ਉਹਨੂੰ ਪਰਫਿਊਮ ਵਿੱਚ ਡਿਪ ਕਰਕੇ ਤੁਹਾਨੂੰ ਵੇਚਿਆ ਜਾਂਦਾ ਏ। ਬਾਂਹ ਖੜੀ ਕਰੋ, ਕਿਸੇ ਨੇ ਚੰਦਨ ਦਾ ਦਰਖਤ ਵੇਖਿਆ ਏ? ਦਾਸ ਨੇ ਵੇਖੇ ਨੇ ਚੰਦਨ ਦੇ ਰੁੱਖ। ਮਹਾਰਾਸ਼ਟਰ ਦੀ ਧਰਤੀ ਤੇ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਨੇ ਮਛੰਦਰ ਨਾਥ ਤੇ ਸਿੱਧਾਂ ਨੂੰ ਤਾਰਿਆ ਸੀ, ਗੁਰਦੁਆਰਾ ਹੈ ਚੰਦਨ ਘਾਟ, ਕਦੇ ਜਾਓ ਦਰਸ਼ਨ ਕਰੋ, ਬਹੁਤ ਚੰਦਨ ਦੇ ਰੁੱਖ ਖੜੇ ਨੇ ਉੱਥੇ, ਮਹਿਕਦਾ ਪਿਆ ਸਾਰਾ ਜੰਗਲ। ਜਦੋਂ ਪੰਸਾਰ ਦੇ ਨਾਸਾਂ ਦੇ ਵਿੱਚ, ਨਸ ਪੁੱਟਾਂ ਦੇ ਵਿੱਚ ਉਹ ਖੁਸ਼ਬੂ ਗਈ, ਉਹ ਬਾਹਰ ਨਿਕਲ ਆਇਆ। ਉਹਨੇ ਵੇਖਿਆ ਲੱਕੜਹਾਰਾ ਚੰਦਨ ਦੀ ਲੱਕੜੀ ਲੈ ਕੇ ਜਾ ਰਿਹਾ, ਉਹਨੂੰ ਇਲਮ ਹੈ, ਉਹਨੂੰ ਗਿਆਨ ਹੈ। ਕਹਿੰਦਾ ਲੱਕੜਹਾਰਿਆ ਇਹ ਲੱਕੜੀ ਵਿਕਾਊ ਹੈ? ਕਹਿੰਦਾ ਸੱਤ ਵਚਨ ਵਿਕਾਊ ਹੈ। ਕਹਿੰਦਾ ਰੱਖ ਦੇ ਥੜੀ ਤੇ। ਕਹਿੰਦਾ ਪੰਜ ਸੌ ਲੈ ਲੈ, ਲੱਕੜ ਮੈਨੂੰ ਦੇ ਦੇ। ਜਦੋਂ ਪੰਜ ਸੌ ਸੁਣਿਆ ਉਹਨੇ, ਉਹ ਕਹਿੰਦਾ ਸੇਠ ਜੀ ਕਿਉਂ ਮਜ਼ਾਕ ਕਰਦੇ ਪਏ ਹੋ? ਸੇਠ ਅੰਦਰ ਗਿਆ, ਉਹ ਪੰਜ ਸੌ ਹੋਰ ਲੈ ਆਇਆ। ਕਹਿੰਦਾ ਆਹ ਚੱਕ ਹਜ਼ਾਰ ਰੁਪਇਆ, ਹੁਣ ਨਾ ਬੋਲੀ, ਹੁਣ ਤੇਰੇ ਪੈਸੇ ਪੂਰੇ ਐ। ਜਦੋਂ ਹਜ਼ਾਰ ਰੁਪਇਆ ਉਹਨੂੰ ਥੈਲੀ ਤੇ ਰੱਖਿਆ, ਉਹ ਭੁੱਬਾ ਮਾਰ ਕੇ ਰੋ ਪਿਆ। ਉਹ ਪੰਸਾਰ ਕਹਿੰਦਾ ਲੱਕੜਹਾਰੇ ਰੋਂਦਾ ਕਿਉਂ ਪਿਆ ਏ? ਤੈਨੂੰ ਤੇਰੀ ਲੱਕੜ ਦਾ ਪੂਰਾ ਮੁੱਲ ਤਾਰ ਦਿੱਤਾ ਏ, ਇਹ ਹਜ਼ਾਰ ਤੋਂ ਵੱਧ ਲੱਕੜ ਨਹੀਂ ਹੈ। ਉਹ ਕਹਿੰਦਾ ਐ ਸੇਠ, ਐ ਪੰਸਾਰ, ਮੈਂ ਇਸ ਕਰਕੇ ਨਹੀਂ ਰੋਂਦਾ ਕਿ ਮੈਨੂੰ ਹਜ਼ਾਰ ਰੁਪਇਆ ਮਿਲਿਆ, ਮੈਂ ਇਸ ਕਰਕੇ ਰੋਂਦਾ ਪਿਆ ਵਾਂ ਕਿ ਜਿਨ੍ਹਾਂ ਦੋ ਲੱਕੜਾਂ ਦਾ ਮੁੱਲ ਇੱਕ ਹਜ਼ਾਰ ਰੁਪਇਆ ਪਿਆ ਏ, ਮੇਰੇ ਕੋਲ ਹਜ਼ਾਰਾਂ ਲੱਕੜਾਂ ਸਾਂ, ਮੈਂ ਕੱਟ ਕੱਟ ਕੇ ਸਾੜ ਸਾੜ ਕੇ ਕੋਲੇ ਬਣਾ ਕੇ ਕੌਡੀਆਂ ਦੇ ਭਾਅ ਬਾਜ਼ਾਰ ਵਿੱਚ ਵੇਚ ਦਿੱਤੇ।
ਇਹ ਪਤਾ ਚੰਦਨ ਦਾ ਬਾਗ ਕਿਹੜਾ ਏ? ਆ ਸਾਡੇ ਸਵਾਸ ਚੌਵੀ ਹਜ਼ਾਰ ਸਵਾਸ ਰੋਜ਼ ਕੌਡੀਆਂ ਦੇ ਭਾਅ ਵੇਚੀ ਜਾ ਰਹੇ ਨੇ। ਅਸੀਂ ਕਦੋਂ ਰੋਵਾਂਗੇ? ਕਦੋਂ? ਜਦੋਂ ਜਮਦੂਤ ਲੈਣ ਆ ਜਾਣਗੇ ਉਦੋਂ ਫਿਰ ਕੋਈ ਚਾਰਾ ਨਹੀਂ ਚੱਲਣਾ। ਐ ਬੰਦੇ, ਤੇਰੇ ਸਵਾਸ ਬੜੇ ਬੇਸ਼ਕੀਮਤੀ ਨੇ, ਇਹ ਚੰਦਨ ਤੋਂ ਵੀ ਮਹਿੰਗੇ ਨੇ। ਮੇਰੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਰਾਖੋ ਕੰਧ ਸਾਰੋ ਨੀਵਾਂ, ਸਾਢੇ ਤੀਨ ਹੱਥ ਤੇਰੀ ਸੀਮਾ।